ਬਾਦਲਾਂ ਦੀ ਰਹੀ ਸਰਕਾਰ, ਚਾਹੇ ਕਾਂਗਰਸ ਰਹੀ, ਚਾਹੇ ਹੁਣ ਆਮ ਆਦਮੀ ਸਰਕਾਰ ਆ, ਸਰਕਾਰ ਚਾਹੇ ਕੱਲ੍ਹ ਨੂੰ ਕੋਈ ਹੋਰ ਲਿਆਓ, ਹਾਲਾਤ ਇਹੀ ਰਹਿਣੇ ਆ। ਉਹਦੀਆਂ ਕਮੀਆਂ ਮੈਂ ਆਪਣੇ ਲੋਕਾਂ 'ਚ ਮੰਨਦਾ, ਸਾਡੇ ਲੋਕਾਂ 'ਚ ਕਮੀ ਆ ਬਾਈ, ਅਸੀਂ ਇਕੱਠੇ ਨਹੀਂ ਹੁੰਦੇ। ਆਹ ਸੀਵਰੇਜ ਦਾ ਮਸਲਾ ਸੀਗਾ ਸ਼ਹਿਰ ਦਾ, ਕਿੰਨਾ ਚਿਰ ਹੋ ਗਿਆ ਲਮਕੀ ਜਾਂਦੇ ਨੂੰ, ਕਿੰਨਾ ਚਿਰ ਹੋ ਗਿਆ ਤੁਸੀਂ ਧਰਨੇ ਵੀ ਲਾਏ, ਸੜਕਾਂ ਵੀ ਰੋਕੀਆਂ, ਹੱਲ ਹੋ ਗਿਆ? ਹੋ ਗਿਆ ਕਿ ਨਹੀਂ ਹੋ ਗਿਆ ਜੀ? ਚੱਲੀ ਜਾਂਦਾ,
ਚੱਲੀ ਜਾਂਦਾ ਜੀ ਇਹ ਤਾਂ।
ਉਹ ਕੰਮ ਚੱਲ ਪਿਆ, ਉਹ ਕੰਮ ਅੱਧ ਜਦ ਚੱਲ ਪਿਆ, ਪਤਾ ਨਹੀਂ ਵਿਚਾਲੇ ਰੁਕ ਗਿਆ, ਗਾਂ ਸਟੇਜ ਟੂ ਲੈ ਲਈ, ਮੈਂ ਸੁਣਿਆ ਪਾਈਪਾਂ ਪਾਉਂਦੇ ਸੀ।
ਨਹੀਂ ਚੱਲਿਆ ਜੀ, ਉਹ ਤਾਂ ਟੈਂਪਰੇਰੀ ਮੋਟਰਾਂ ਲਾਈਆਂ ਟੈਂਪਰੇਰੀ ਜੀ।
ਹਾਂ, ਉਦੋਂ ਖਾਨਾ ਪੂਰਤੀ ਕਰ ਦਿੰਦੇ ਆ, ਡਰਾਮਾ ਕਰ ਦਿੰਦੇ ਆ।
ਹਾਂ।
ਸੋ ਸਰਕਾਰ ਕੋਲੇ ਗੱਲਾਂ ਨੇ, ਗੱਲਾਂ ਦਾ ਕੜਾਹ ਮੁੱਖ ਮੰਤਰੀ ਕੋਲੇ, ਜਿੰਨਾ ਮਰਜ਼ੀ ਖਾ ਲਓ, ਘੱਟ ਖਾ ਲਓ, ਵੱਧ ਖਾ ਲਓ, ਚੁਟਕਲੇ ਕਹਾਣੀਆਂ ਭਰਾਵੋ। ਸੋ ਜੇ ਆਪਾਂ ਨੂੰ ਆਪਾਂ ਮੁੱਦਿਆਂ ਤੇ ਨਹੀਂ ਆਵਾਂਗੇ, ਮੁੱਦਿਆਂ ਤੇ ਇਕੱਠੇ ਹੋ ਕੇ ਨਹੀਂ ਲੜਾਂਗੇ, ਕਿਸੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਹੀਂ ਖੜਾਂਗੇ, ਤਾਂ ਇਹ ਹਾਲਾਤ ਨੇ ਜਿਹੜੇ ਹੋਰ ਵੀ ਬਦਤਰ ਹੋਣੇ ਆ। ਦੂਜੀ ਗੱਲ ਆ ਜਾਂਦੀ ਹੈ, ਮੈਂ ਕੱਲ ਇਸ ਖਾਸ ਤੌਰ ਤੇ ਇਸ ਮੁੱਦੇ ਤੇ ਕਰਨਾ ਚਾਹੁੰਦਾ ਕਿ ਸਾਡੇ ਜਵਾਕ ਨੇ ਜਿਹੜੇ ਉਹ ਨਸ਼ਿਆਂ ਵੱਲ, ਕੁਰਹਿਤਾਂ ਵੱਲ, ਮਾੜੀਆਂ ਕੁਰਹਿਤਾਂ ਵੱਲ ਜਾਂ ਮਾੜੇ ਪਾਸੇ ਨੂੰ ਕਿਉਂ ਜਾ ਰਹੇ ਆ? ਕਿਉਂਕਿ ਅਸੀਂ ਵੀ ਆਪਣੇ ਜਵਾਕਾਂ ਨੂੰ ਸੰਸਕਾਰ ਜਿਹੜੇ ਦੇਣੇ ਚਾਹੀਦੇ ਸੀ ਉਹ ਦੇ ਨਹੀਂ ਰਹੇ। ਆਪਾਂ ਵੀ ਛੱਡ ਦਿੰਦੇ ਹਾਂ, ਹਰ ਬੰਦਾ ਕਬੀਲਦਾਰੀ 'ਚ ਇੰਨਾ ਉਲਝ ਗਿਆ ਕਿ ਆਪਣੇ ਜਵਾਕਾਂ ਦਾ ਜਵਾਕਾਂ ਲਈ ਬੰਦਿਆਂ ਕੋਲੇ ਵਕਤ ਹੀ ਹੈ ਨਹੀਂ। ਸੋ ਇਸ ਕਰਕੇ ਵੀ ਸਾਡੇ ਜਵਾਕ ਜਿਹੜੇ ਉਹ ਗਲਤ ਰਾਹ ਤੇ ਤੁਰੇ ਹੋਏ ਆ। ਸੋ ਆਪਦੇ ਜਵਾਕਾਂ ਨੂੰ ਵੀ ਸਮਝਾਉਣ ਦੀ ਲੋੜ ਆ। ਜੇ ਆਪਾਂ ਜਵਾਕਾਂ ਨੂੰ ਸ਼ੁਰੂ ਤੋਂ ਬਚਪਨ ਤੋਂ ਹੀ ਉਹ ਜਿਹੀ ਸਿੱਖਿਆ ਦੇਵਾਂਗੇ ਤਾਂ ਜਾ ਕੇ ਜਵਾਕ ਵੱਡੇ ਹੋ ਕੇ ਸਮਾਜ ਲਈ ਕੋਈ ਚੰਗਾ ਕਰ ਸਕਦੇ ਆ। ਸੋ ਇਹ ਵੀ ਸਾਨੂੰ ਅੱਜ ਕਰਨ ਦੀ ਲੋੜ ਆ। ਬਾਕੀ ਮੈਨੂੰ ਪਤਾ ਲੱਗਿਆ ਵੀ ਪੰਜੇ ਬੰਦੇ ਫੜੇ ਗਏ ਆ। ਚਲੋ ਹਲੇ ਜਾਂਚ ਪੜਤਾਲ ਚੱਲ ਰਹੀ ਆ। ਸਮੁੱਚਾ ਜਿਵੇਂ ਸ਼ਹਿਰ ਆ ਜਾਂ ਆਲੇ ਦੁਆਲੇ ਜਿੰਨੇ ਲੋਕ ਆਪਾਂ ਤੁਸੀਂ ਆਏ ਹੋ ਜਾਂ ਜਿਹੜੇ ਵੀ ਤੁਹਾਡੀ ਕਮੇਟੀ ਬਣੀ ਆ, ਜਿਹੜੇ ਵੀ ਰੂਪ ਦੇ ਵਿੱਚ ਤੁਸੀਂ ਸੰਘਰਸ਼ ਨੂੰ ਅੱਗੇ ਲਿਜਾਣਾ ਚਾਹੁੰਦੇ ਆ, ਅਸੀਂ ਭਾਈ ਤਨੋਂ ਮਨੋਂ ਤੁਹਾਡੇ ਨਾਲ ਖੜਾਂਗੇ। ਚਾਹੇ ਦਿਨ ਰਾਤ ਕੋਈ ਮੋਰਚਾ ਪੱਕੇ ਤੌਰ ਤੇ ਲਾਉਣਾ ਪਵੇ, ਉਹ ਵੀ ਅਸੀਂ ਨਾਲ ਆ ਤੁਹਾਡੇ। ਜਿਹੋ ਜਿਹਾ ਵੀ ਤੁਸੀਂ ਕੋਈ ਸੁਨੇਹਾ ਦਿਓਗੇ, ਸੱਦਾ ਦਿਓਗੇ, ਪ੍ਰੋਗਰਾਮ ਲਿਖੋਗੇ, ਅਸੀਂ ਹਰ ਪੱਖ ਤੋਂ ਤੁਹਾਡੇ ਨਾਲ ਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।